ਵੇਖ ਜੋ ਕੁਝ ਨਾ ਕੁਝ ਨਾ ਜੀ ਭਾਈ ਫੇਰ ਵੀ ਕਿੱਦਾਂ ਵੇਖਦੇ ਹੋ ਲੋਕਾਂ ਦਾ ਚੋਣਾਂ ਨੂੰ ਕਿੰਨੀ ਕਿ ਪਿਆਰੀ ਸ਼ਰੋਮਣੀ ਕਾਲੀ ਕਲਦੀ ਐ ਇਸ ਵਾਰ ਆਪਣੇ ਪ੍ਰਾਣ ਨਾਲ ਇਲੈਕਸ਼ਨ ਲੜ ਰਹੇ ਨੇ ਆਪਣੇ ਪੱਧਰ ਤੇ ਇਲੈਕਸ਼ਨ ਲੜ ਰਹੇ ਨੇ ਮਾਲਕ ਦੀ ਕਿਰਪਾ ਨਾਲ ਪੂਰੀ ਤਿਆਰੀ ਐ ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ ਨੇ ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ ਆਪ ਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ ਅੱਜ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ ਤੋ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਪੰਜਾਬੀਆਂ ਦੀ ਪਾਰਟੀ ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ ਆ ਜੋ ਪਾਰਟੀ ਕੱਲੀ ਖੜੀ ਹੈ ਸਿਧਾਂਤਾਂ 'ਤੇ ਖੜੀ ਹੈ ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ ਤਾਂ ਮੈਨੂੰ ਪੂਰਾ ਪਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਤਪੁਤਲੀਆ ਦੇ ਯਕੀਨ ਦਿੱਲੀ ਦੇ ਆ ਰਿਮੋਟ ਕੰਟਰੋਲ ਦੀ ਜਿਤਨੀ ਹੋਗੀ ਲੇਕਿਨ ਜਿਤ ਪੰਜਾਬੀਆਂ ਦੇ ਤੇ ਪੰਜਾਬ ਦੀ ਭਤੀ ਭਗਵਾਨ ਤੁਮਨ ਕਹਿਣ 13 0 ਥੈਂਕ ਯੂ ਬਾਰ ਬਾਰ ਗਈ ਜਾ ਰਹੇ 13 0 ਵੀਰੇ ਤਮਨ ਕਹਿ ਰਹੇ 13 0 ਕੈਮਰਾ ਤਾਂ ਉਹ ਆਈਡੀ ਤਾਂ ਥੱਲੇ ਕਰ ਲੈ ਆ ਤੇਰੀ ਆਈਡੀ ਆ ਜੰਦੀ ਜੀ ਜੈ kau itu apa kamu apa kecil